NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ। 17 ਪਰਿਵਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਦੀ ਅਗਵਾਈ ਦੇ ਹੇਠ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਗੱਲਬਾਤ ਕਰਦੇ ਆ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਬਲਦੇਵ ਸਿੰਘ, ਬਲਦੇਵ ਸਿੰਘ।
ਚੱਲ ਵੀ ਇੱਕ ਨਾ ਬਾਪੂ ਉੱਠਿਆ ਨਹੀਂ ਜਾਂਦਾ ਜੀ ਉਹਦੇ। ਆਵੇ ਆਵੇ ਸੁੱਖੇ, ਕੁਰਸੀ ਚੱਕ ਲੈ ਬਾਪੂ ਦੀ ਇੱਥੇ, ਮਾੜਾ ਜਿਹਾ ਠਾਲਾ ਬਾਪੂ ਨੂੰ।
ਐ ਕਰੋ।
ਪਾਰਟੀ ਕਿੱਕੀ ਢਿੱਲੋਂ ਕਿੱਕੀ ਢਿੱਲੋਂ ਕਿੱਕੀ ਢਿੱਲੋਂ ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ। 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 ਜਿੰਦਾਬਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੁਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਚ ਆਏ ਹੋ। ਦੇਖੋ, ਜਿੰਨੇ ਪਹਿਲਾਂ ਵੀ ਪੈਨਸ਼ਨਾਂ ਹੋਈਆਂ, ਸਗਨ ਸਕੀਮ ਹੋਈ, ਤੁਹਾਡੇ ਆਪ ਕਣਕ ਦੀ ਸਕੀਮ ਹੋਈ, ਇਸ ਮਨਰੇਗਾ ਹੋਈ, ਇਹ ਸਭ ਕਾਂਗਰਸ ਪਾਰਟੀ ਦੀ ਦੇਣ। ਚੰਨੀ ਸਾਹਿਬ ਨੇ ਸਭ ਕੁਝ ਕੀਤਾ, ਪਰ ਪਿਛਲੀ ਵਾਰੀ ਆਪਾਂ ਚੁਟਕਲਿਆਂ ਤੇ ਗੱਪਾਂ ਤੇ ਵੱਡੀਆਂ ਵੱਡੀਆਂ ਗੱਲਾਂ 'ਚ ਆ ਗਏ। ਤੁਹਾਡਾ ਕਸੂਰ ਨਹੀਂ ਸੀ, ਤੁਹਾਨੂੰ ਐਂ ਲੱਗਣ ਲੱਗ ਗਿਆ ਕਿ ਯਾਰ ਬੰਦਾ ਬੜੀਆਂ ਗੱਲਾਂ ਵਧੀਆ ਵਧੀਆ ਸੁਣਾਉਂਦਾ, ਸ਼ਾਇਦ ਕੰਮ ਵੀ ਵਧੀਆ ਕਰੂ। ਤੇ ਹੁਣ ਆਹ ਦੇਖ ਲਓ ਕੀ ਹਾਲਾਤ ਹੈ। ਅੱਜ ਕੰਮ ਤੱਕ ਹੋਣਾ ਹੀ ਕੀ ਹੈ, ਕਿਸੇ ਨੂੰ ਮਿਲਣਾ ਤਾਂ ਕੀ ਹੈ। ਨਸ਼ਿਆਂ ਦਾ ਦੇਖ ਲਓ ਅੱਜ ਕੀ ਹਾਲ ਹੈ। ਅੱਜ ਕੋਈ ਇਕੱਲਾ ਬੰਦਾ ਤੁਰਿਆ ਜਾਵੇ, ਲੁੱਟ ਖੋਹ ਦਾ ਦੇਖ ਲਓ ਕੀ ਹਾਲ ਹੈ। ਸੋ ਸਾਰੇ ਪਾਸੋਂ ਬੜਾ ਮਾੜਾ ਹਾਲ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡਟ ਕੇ ਤੁਹਾਡੇ ਕੰਮ ਕਰਾਂਗੇ। ਕੋਈ ਮਸਲਾ ਮੁਸ਼ਕਲ ਹੋਵੇ, ਹਮੇਸ਼ਾ ਹਾਜ਼ਰ ਹਾਂ ਤੁਹਾਡੇ। ਕੈਂਡੀਡੇਟ ਆਪਣੀ ਸਭ ਤੋਂ ਚੰਗੀ ਹੈ, ਲੋਕਲ ਕੈਂਡੀਡੇਟ ਹੈ, ਹਲਕੇ ਦੀ ਕੈਂਡੀਡੇਟ ਹੈ। ਸੋ ਤਕੜੇ ਹੋ ਕੇ ਮਾਰੋ ਜੀ ਹਿੰਮਤ। ਬਹੁਤ ਬਹੁਤ ਮਿਹਰਬਾਨੀ ਸਾਰੇ ਭਰਾਵਾਂ ਦੀ। 3-3 ਹਜ਼ਾਰ ਆਇਆ ਕਰੋ, ਇਹ ਸਾਰੇ ਠੱਗ ਆ, ਇਹ ਗੱਲਾਂ ਨਾਲ ਹੀ ਵੋਟਾਂ ਲੈਣ ਵਾਲੇ ਆ, ਕੰਮ ਨਹੀਂ ਕਰਦੇ ਕਿਸੇ ਦੇ।
ਹਜ਼ਾਰ ਨੇ ਸਾਰਾ।
ਤੁਸੀਂ ਦੇਖੋ ਪਿਛਲੀ ਵਾਰੀ ਕਿਹੋ ਜਿਹਾ ਨਾਰਾ ਦਿੱਤਾ, ਬਦਲਾਵ ਬਦਲਾਵ, ਸਭ ਕੁਝ ਬਦਲ ਦਿਆਂਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ, ਬੰਦਿਆਂ ਨੂੰ ਆਹ ਕਰਾਂਗੇ। ਹਾਂ, ਤੁਸੀਂ ਦੇਖੋ ਇੱਕ ਵੀ ਗੱਲ ਕੋਈ ਸਿਰੇ ਲੱਗੀ?
ਨਹੀਂ ਜੀ, ਕੋਈ ਨਹੀਂ ਸਿਰੇ ਲੱਗੀ, ਕੋਈ ਨਹੀਂ।
ਅੱਛਾ, ਕੋਈ ਨਾ ਪਿੰਡ ਦਾ ਕੰਮ, ਨਾ ਗਰੀਬ ਭਰਾਵਾਂ ਦਾ ਕੰਮ, ਨਾ ਕਿਸੇ ਮਾਈ ਦਾ ਕੰਮ, ਉਲਟਾ ਮੰਦਰੇ ਹੈ।
9-9 ਕਿਲੋ ਕਣਕ ਆ ਗਈ।
ਹਾਂ, ਉਹੀ।
ਆਈ ਨਹੀਂ, ਖਾ ਗਏ 2 ਰੁਪਏ ਕਿਲੋ ਤਾਂ ਖਾ ਹੀ ਗਈ, ਆਉਂਦੀ ਨਹੀਂ ਉਹ ਤਾਂ ਆਉਂਦੀ ਨਹੀਂ ਦੋ ਦੋ ਦੀ।
ਖਾ ਗਏ। ਕਾਰਡ ਹੀ ਕੱਟਦੇ ਅੱਧੇ ਤਾਂ ਫਿਰ।
ਕਾਰਡ ਵੀ ਕੱਟੇ ਗਏ
ਬਹੁਤ ਕੱਟੇ ਗਏ ਕਾਰਡ ਜੀ। ਹੁਣ ਕਹਿੰਦੇ ਸੀ ਲਾਤੇ ਆ ਦੁਬਾਰੇ।
ਨਰੇਗਾ ਦਾ ਆਪਾਂ ਕੰਮ ਨਹੀਂ ਬੰਦ ਹੋਣ ਦਿੱਤਾ, ਸਾਰੀਆਂ ਬੀਬੀਆਂ ਨਰੇਗਾ ਵਾਲੀਆਂ ਖੜੀਆਂ ਸੀ, ਤੇ ਕੰਮ ਹੀ ਨਹੀਂ ਚੱਲਣ ਦਿੱਤਾ ਜੀ।
ਤੁਸੀਂ ਦੇਖੋ, ਚਾਹੇ ਨਰੇਗਾ ਦੇ ਕੰਮ ਸੀ, ਚਾਹੇ ਕਣਕ ਦਾ ਸੀ। ਅਜੇ ਤਾਂ ਬੀਬੀ ਇਹ ਤਾਂ ਹੁਣ ਇਲੈਕਸ਼ਨ ਕਰਕੇ ਆ, ਇਹਨਾਂ ਨੇ ਤੁਹਾਨੂੰ ਫੈਸਲਾ ਕਰ ਲਿਆ ਕਿ ਆਟਾ ਦਿਆ ਕਰਨਾ, ਤੁਸੀਂ ਸੁਣ ਹੀ ਲਿਆ।
ਹਾਂਜੀ ਹਾਂਜੀ।
ਸੁਣ ਲਓ, ਆਟੇ ਦਾ ਆ ਰਿਹਾ, ਕਣਕ ਤਾਂ ਵੈਸੇ ਘਟਾਤੀ, ਚੱਲ ਜੇ ਬਚ ਜੂਗੀ ਬੰਦਾ ਰੱਖ ਲੈਂਦਾ, ਸਾਂਭ ਲੈਂਦਾ, ਵੇਚ ਲੈਂਦਾ, ਤੇ ਆਟਾ ਤਾਂ ਨਾ ਖਾਧਾ ਗਿਆ ਸੁੰਡ ਪੈ ਜਾਣੇ।
ਉਹ ਤਾਂ ਖਰਾਬ ਹੋ ਜਾਂਦਾ ਜੀ ਨਾਲ।
ਨਾਲੇ ਫਿਰ ਐ ਨਹੀਂ ਪਤਾ ਕਿ ਪਤਾ ਨਹੀਂ ਕਿਹੋ ਜਿਹੀ ਕਣਕ ਦਾ ਆਟਾ ਪਿਹਾ ਕੇ ਭੇਜੀ ਜਾਂਦੇ ਆ। ਤੋ ਇਸ ਕਰਕੇ ਇਹ ਤਾਂ ਚੁਟਕਲਿਆਂ ਵਾਲੇ ਸੀਗੇ, ਗੱਪਾਂ ਵਾਲੇ, ਇਹੋ ਜਿਹੀਆਂ ਵੱਡੀਆਂ ਵੱਡੀਆਂ ਸੁਣਾਈਆਂ। ਆਪਾਂ ਸਾਰਿਆਂ ਨੇ ਸੋਚਿਆ ਕਿ ਪਤਾ ਨਹੀਂ ਇਹੀ ਰੱਬ ਦੇ ਬੰਦੇ ਆਏ ਆ, ਉਹ ਗਏ ਆ, ਉਹ ਫਿਰਦੇ ਆ ਚੁਟਕਲੇ ਸੁਣਾਉਂਦੇ।
ਪਹਿਲਾਂ ਹੀ ਸੁੰਡਾ ਵਾਲੀ ਆਉਂਦੀ ਹੈ ਜੀ, ਉਹ ਤਾਂ ਸੁੰਡਾ ਵਾਲੀ ਆਉਂਦੀ ਹੈ।
ਹੈਂ?
ਚੁਟਕਲੇ ਵਾਲੇ ਹੁਣ ਆ ਗਏ ਜੀ।
ਚਲੋ ਬੈਠੋ।
ਅਜਾ ਹੁਣ ਜਿਹੜੀ ਇਲੈਕਸ਼ਨ ਆ, ਚੱਲ ਮੇਰੇ ਨਾਲ ਤਾਂ ਜਿਹੜੀ ਕੀਤੀ ਕੀਤੀ ਤੁਸੀਂ ਸਾਰਿਆਂ ਨੇ, ਠੀਕ ਹੈ, ਮੈਂ ਤਾਂ ਕੰਮ ਕਰਾਉਂਦਾ ਰਹਿ ਗਿਆ, ਕਿਤੇ ਗਲੀਆਂ, ਕਿਤੇ ਨਾਲੀਆਂ, ਕਿਤੇ ਬਜ਼ੁਰਗਾਂ। ਹੁਣ ਦੇਖੋ, ਕਾਂਗਰਸ ਪਾਰਟੀ ਨੇ ਇੱਕ ਗਰੀਬ ਦੇ ਘਰੋਂ ਉੱਠੇ ਨੂੰ ਚੀਫ ਮਿਨਿਸਟਰ ਬਣਾਇਆ ਚੰਨੀ ਸਾਹਿਬ ਨੂੰ 3 ਮਹੀਨਿਆਂ ਦਾ। ਪੈਨਸ਼ਨਾਂ ਉਹਨੇ 1500 ਰੁਪਏ ਉਹਨੇ ਕੀਤੀਆਂ ਪੈਨਸ਼ਨਾਂ ਜਿਹੜੀਆਂ ਬਜ਼ੁਰਗਾਂ ਦੀਆਂ। ਉਸ ਤੋਂ ਪਹਿਲਾਂ ਤਾਂ 700 ਰੁਪਈਆ ਸੀ, ਉਹ ਵੀ ਕਾਂਗਰਸ ਦੇ ਪੈਨਸ਼ਨ। ਸ਼ਗਨ ਸਕੀਮ ਉਹਨੇ ਕੀਤੀ 51,000, ਹੁਣ ਤੱਕ ਇਹਨੂੰ ਮਿਲਦੀ ਨਹੀਂ ਜੇ ਕੁੜੀ ਦਾ ਵਿਆਹ ਹੋਵੇ, ਠੀਕ ਹੈ, 51,000 ਉਹਨੇ ਕੀਤੀ। ਤੁਹਾਡੇ ਆ ਕਾਰਡ ਕਿੰਨੇ ਬਣਾਏ, ਹੁਣ ਤਾਂ ਕਣਕ ਦਾ ਦਿਨੋਂ ਦਿਨ ਘਟਾਉਂਦੇ ਤੁਰੇ ਜਾਂਦੇ।
ਬਿਜਲੀ ਦਾ ਬਿੱਲ ਮਾਫ।
ਤੇ ਹੁਣ
ਬਿਜਲੀ ਦੇ ਬਿੱਲ ਬਹੁਤ ਮਾਫ ਹੋਏ ਜੀ।
ਮੋਦੀ ਕਹਿੰਦਾ, ਬੀਜੇਪੀ ਆ, ਕਹਿੰਦਾ ਜੇ ਮੈਂ ਆ ਗਿਆ ਤਾਂ ਕਹਿੰਦਾ ਹੁਣ ਰਿਜ਼ਰਵੇਸ਼ਨ ਹੀ ਖਤਮ ਕਰ ਦੇਣੀ ਹੈ, ਸਾਰੀਆਂ ਸਹੂਲਤਾਂ ਮੈਂ ਕਾਨੂੰਨ ਹੀ ਬਦਲ ਦੇਣਾ, ਉਹ ਜਿਹੜਾ ਬੀਜੇਪੀ ਆ ਮੋਦੀ ਹੁਣ ਕਹਿੰਦਾ ਮੈਂ ਉਹ ਕਰ ਦੇਣਾ, ਕਹਿੰਦਾ ਕਿਸਾਨਾਂ ਨੂੰ ਵੀ ਦੱਬਣਾ ਤੇ ਕਹਿੰਦਾ ਮੈਂ ਰਿਜ਼ਰਵੇਸ਼ਨ ਬਦਲਣੀ ਹੈ।
ਖਤਮ ਕਰ ਦੇਣੀ ਕਹਾਣੀ। ਹਾਂਜੀ।
ਆਹ ਦੇਖੋ, ਬੋਰੀਆ ਸਿੱਖ ਭਾਈਚਾਰੇ ਦੀ 2% ਰਿਜ਼ਰਵੇਸ਼ਨ ਕਾਂਗਰਸ ਨੇ ਦਿੱਤੀ ਸੀ।